ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਜਿਹੜੇ ਆਪਣੇ ਭੈਣ ਭਾਈ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬਰ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਸੋਹਣੇ ਸੋਹਣੇ ਆਪਾਂ ਵੀਡੀਓ ਪਾਇਆ ਕਰਾਂਗੇ। ਬਸ ਘਰ ਦੇ ਕੰਮਾਂ ਕਾਰਾਂ ਦੀਆਂ ਤੜਕੇ ਸਵੇਰੇ ਸਵੇਰੇ ਤਾਂ ਬੱਚੇ ਭਾਜ ਲਵਾ ਦਿੰਦੇ ਆ ਹਨਾ। ਹੁਣ ਤੱਕ ਤਾਂ ਛੁੱਟੀਆਂ ਰਹੀਆਂ ਬੱਚਿਆਂ ਨੂੰ। ਤੇ ਹੁਣ ਦੇਖੋ ਸਵੇਰੇ ਸਵੇਰੇ ਤਾਂ ਪਹਿਲਾਂ ਉਹਨਾਂ ਨੂੰ ਵੀ ਜਰਕ ਜਰਕ ਤੋਰੀਏ, ਗਾਹ ਪਾਈ ਰੱਖਦੇ ਨੇ ਉਹਨਾਂ ਚਿਰ। ਹੁਣ ਲਾਉਂਦੇ ਝਾੜੂ ਝੂੜੂ ਤੇ ਝਾੜੂ ਲਾ ਕੇ, ਗਰਮੀ ਵਾਲੀ ਆ, ਕੀ ਕਰੀਏ, ਗਰਮੀ ਨੇ ਤਾਂ ਖਾ ਰੱਖਿਆ। ਅੱਗੇ ਬੱਚੇ ਨਾਨਕੇ ਨੂਨਕੇ, ਚਲੋ ਜੀ ਆਪਾਂ ਝਾੜੂ ਫੇਰ ਲਾਵਾਂਗੇ, ਪਹਿਲਾਂ ਕਰਦੇ ਹਾਂ ਗੱਲਾਂ ਬਾਤਾਂ, ਇਹ ਤਾਂ ਕੰਮ ਠੀਕ ਹੀ ਨਹੀਂ ਆਉਂਦੇ। ਅੱਗੇ ਆਪਾਂ ਨਾਨਕੀ ਪਾਏ ਜਾਂਦੇ ਹਨਾ, ਹੁਣ ਐਂ ਦੱਸਣ ਮੇਰੀਆਂ ਭੈਣਾਂ, ਕੋਈ ਕਿਸੇ ਦਾ ਬੱਚਾ ਨਾਨਕੀ ਨਹੀਂ ਜਾਂਦਾ ਹੋਣਾ ਮੇਰੇ ਹਿਸਾਬ ਨਾਲ। ਅੱਗੇ ਆਪਾਂ ਨੂੰ ਕਿੰਨਾ ਨਾਨਕਿਆਂ ਦਾ ਚਾਅ ਹੁੰਦਾ ਨਾ, ਨਾਨਕੀ ਜਾਂਦੇ, ਨਾਨਕੇ ਪਹਿਲੀ ਜੋ ਛੁੱਟੀਆਂ ਕੰਮ ਕਰਨ ਲੱਗ ਜਾਂਦੇ ਹਨਾ, ਸਕੂਲਾਂ 'ਚ ਕਾਪੀਆਂ ਤੇ ਦਵਾ ਦਵ ਵੀ ਨਿਬੇੜ ਦਈਏ, ਮਾਮਾ ਕੋਈ ਨਾਨਾ ਲੈਣ ਆਊਗਾ, ਗੱਦ ਗੱਦ ਆਪਾਂ ਕੰਮ ਨਿਬੇੜਦੇ। ਤੇ ਫਿਰ ਆਪਾਂ ਗਾਹ ਪਾਈ ਜਾਂਦੇ ਹਨਾ ਵੀ ਸਾਨੂੰ ਲੈ ਜਾਓ ਲੈ ਜਾਓ। ਜੇ ਆਪਦੇ ਮਾਮਾ ਤੋਂ ਨਾ ਜਾ, ਮਾਮਾ ਨੂੰ ਤਾਂ ਵਿਚਾਰਿਆਂ ਨੂੰ ਕੌਣ ਜਾਣ ਦਿੰਦਾ ਸੀ ਉਦੋਂ ਹਨਾ, ਮਾਮੇ ਨਾਨੀ ਲੈ ਕੇ ਜਾਂਦੇ, ਮਾਮਾ ਲੈ ਜਾਂਦਾ ਚਾਹੇ ਨਾਨਾ ਲੈ ਜਾਂਦਾ, ਨਾਨੀ ਆ ਜਾਂਦੀ ਵਿਚਾਰੀ ਕਿਸੇ ਦੀ। ਹੁਣ ਕਿਸੇ ਦਾ ਬੱਚਾ ਨਾਨਕੇ ਨਹੀਂ ਜਾਂਦਾ। ਮੇਰੀਆਂ ਭੈਣਾਂ ਕਮੈਂਟਾਂ 'ਚ ਦੂ ਜ਼ਰੂਰ ਦੱਸਿਓ ਵੀ ਕਿਹਦਾ ਬੱਚਾ ਨਾਨਕੇ ਜਾਂਦਾ। ਮੇਰੇ ਤਾਂ ਭਾਈ ਜਾਂਦੇ ਨਹੀਂ ਹੈਗੇ, ਕਹਿ ਦਿੰਦੇ ਜੀਅ ਨਹੀਂ ਲੱਗਦਾ। ਦੇਖ ਲਓ ਇੰਨਾ ਮੋਹ ਕਰਦੇ ਨੇ, ਪਤਾ ਨਹੀਂ ਕਿਉਂ ਨਹੀਂ ਜੀਅ ਲੱਗਦਾ। ਕੁਛ ਮੋਬਾਈਲਾਂ ਨੇ ਮੋਹ ਪਿਆਰ ਘਟਾਤਾ ਹੈ ਨਾ ਸਭ ਦਾ। ਅੱਗੇ ਮੋਬਾਇਲ ਨਹੀਂ ਹੈਗੇ ਸੀ, ਨਾਨੇ ਨਾਨੇ ਮਾਮੇ ਮਾਮੀਆਂ ਦਾ ਮੋਹ ਵੀ ਆਪਾਂ ਨੂੰ ਆਉਂਦਾ ਸੀ। ਅਤੇ ਹੁਣ ਇਹ ਬਸ ਮੋਬਾਇਲਾਂ ਦੇ ਲਾਲਚ ਲੱਗੇ ਰਹਿੰਦੇ ਨੇ ਜਵਾਕ, ਮਾਮੇ ਨਾਨੀਆਂ ਦੇ ਮੋਹ ਘੱਟ ਗਏ। ਅੱਗੇ ਅਸੀਂ ਜਾਂਦੇ, ਮੇਰੇ ਨਾਨਕੇ ਨੇ ਰਤੀਏ ਸ਼ਹਿਰ 'ਚ, ਉੱਥੇ ਬਾਜ਼ਾਰ ਆ, ਮਾਮੇ ਕੇ ਘਰ ਕੋਲ ਹੀ ਬਾਜ਼ਾਰ ਆ, ਦੁਕਾਨਾਂ ਦੁਕੂਨਾਂ ਬਹੁਤ ਨੇ ਕੋਲ ਹੀ। ਅਤੇ ਮੇਰਾ ਨਾਨਾ ਕਹਿ ਦਿੰਦਾ, ਮੇਰੇ ਦੋਹਤੇ ਦੋਹਤੀਆਂ ਆਉਣਗੇ ਭਾਈ, ਇੱਕ ਖਲ ਵਾਲੀ ਬੋਰੀ ਨਾ ਪੂਰੀ ਭਰਾ ਕੇ ਪਰੇ ਰਖਾ ਲੈਂਦਾ ਕਣਕ ਦੀ। ਕਹਿ ਦਿੰਦਾ ਮੇਰੇ ਨਾਲ ਦੋਹਤੇ ਦੋਹਤੀਆਂ ਆਉਣਗੇ, ਕਹਿ ਦਿੰਦਾ ਉਹ ਤਾਂ ਭਾਈ ਇੱਥੇ ਖਾਣਗੇ। ਹੁਣ ਉਹ ਬੈਠੇ ਨੇ, ਕਹਿੰਦਾ ਬਾਹਰ ਬਾਹਰ ਉੱਥੇ ਕੋਈ ਚੀਜ਼ ਨਹੀਂ ਲਿਆਉਂਦੇ, ਇੱਥੇ ਉਹਨਾਂ ਨੂੰ ਕਹਿੰਦਾ ਖਾਣ ਨੂੰ ਮਿਲਦਾ। ਕਹਿੰਦਾ ਵੀ ਇੱਕ ਬੋਰੀ ਉਹਨਾਂ ਦੀ ਅਲੱਗ ਧਰ ਦਿਓ। ਮੇਰੇ ਮਾਮੇ ਹੋਰਾਂ ਤੋਂ ਇੱਕ ਬੋਰੀ ਸਾਡੀ ਕਣਕ ਦੀ ਅਲੱਗ ਭਰਾ ਕੇ ਧਰ ਦਿੰਦਾ ਹੈ ਨਾ। ਛੋਟੇ ਸੀ, ਪਤਾ ਹੀ ਨਹੀਂ ਸੀ ਕਿਉਂ ਚੀਜ਼ ਚੂਜ਼ ਕਿਹੜੀ ਲਿਆ ਕੇ ਦਿੰਦੇ। ਜੇ ਕੋਈ ਰੇਹੜੀ ਵਾਲਾ ਆਉਂਦਾ ਉਹਨੂੰ ਪਾ ਦਿੰਦੇ, ਅੰਗੂਰ ਲੈ ਲੈਂਦੇ, ਕੋਈ ਹੋਰ ਚੀਜ਼ ਲੈ ਲੈਂਦੇ, ਜਾਂ ਹੱਟ 'ਤੇ ਸਿੱਟੇ ਹੁੰਦੇ, ਹੱਟ ਹੱਟਾਂ ਕੋਲੇ ਵਾਲੀਆਂ ਸੀ, ਕਦੇ ਬਾਟੀ ਭਰ ਕੇ ਲੈ ਗਏ, ਕਦੇ ਜੱਗ ਭਰ ਕੇ ਲੈ ਗਏ, ਕਦੇ ਕਿਵੇਂ ਹੈ ਨਾ। ਫਿਰ ਉਹ 'ਤੇ ਵੀ ਨਾ ਖੜ੍ਹਦੇ, ਉਹ 'ਤੇ ਵੀ ਇੰਨਾ ਐਂ ਹੋ ਜਾਂਦਾ ਵੀ ਇਹ ਤਾਂ ਮੁੱਕ ਜਾਣਗੇ, ਸਾਡੇ ਇੰਨੇ ਦਿਨ ਪਏ ਨੇ ਜਾਣ ਦੇ। ਫਿਰ ਅਸੀਂ ਚੋਰ ਨੂੰ ਬੈਠਕ ਜਿਹੀ ਹੁੰਦੀ ਉਰਾਂ ਉਹਨਾਂ ਦੇ ਰਾਹ 'ਤੇ ਮੇਰਾ ਨਾਨਾ ਉੱਥੇ ਪਿਆ ਹੁੰਦਾ, ਮੈਂ ਉੱਥੋਂ ਚੋਰੀਆਂ ਕੋਲੋਂ ਭਰ ਲਾਂਦੀ। ਕੋਈ ਇੱਕ ਉਹਨਾਂ ਦੇ ਪਿੱਤਲ ਦਾ ਤੂੰਬਾ ਜਿਹਾ ਹੁੰਦਾ ਸੀ, ਉਹ ਭਰ ਲਾਂਦੀ ਮੈਂ, ਫਿਰ ਲੈ ਜਾਂਦੀ। ਜਦੋਂ ਫਿਰ ਮੇਰੀ ਮਾਂ ਗਈ ਇੱਕ ਦਿਨ ਸਾਨੂੰ ਲੈਣ, ਅਤੇ ਕਹਿੰਦਾ ਭਾਈ ਗੁੱਡੀਏ, ਕਹਿੰਦਾ ਤੇਰੀ ਕੁੜੀ ਬਾਹਲੀ ਹੁਸ਼ਿਆਰ ਆ, ਕਹਿੰਦਾ ਉਹਨੂੰ ਤਾਂ ਐਂ ਹੋ ਗਿਆ, ਕਹਿੰਦਾ ਵੀ ਨਾਨਾ ਸੁੱਤਾ ਪਿਆ, ਨਾਨੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਅਤੇ ਕਹਿੰਦਾ ਮੌਨ ਨਾਲ ਮੇਰੇ ਕੋਲੋਂ ਕਣਕ ਚੋਰੀ ਕਰਕੇ ਲੈ ਜਾਂਦੀ ਆ। ਕਹਿੰਦਾ ਆਪਦੀ ਬੋਰੀ 'ਤੇ ਵੀ ਨਹੀਂ ਖੜ੍ਹਦੇ, ਕਹਿੰਦਾ ਵੀ ਇਹਨਾਂ ਨੂੰ ਐਂ ਵੀ ਇਹ ਤਾਂ ਮੁੱਕਣ ਵਾਲੀ ਆ, ਵੀ ਅਸੀਂ ਪਹਿਲਾਂ ਇੱਧਰੋਂ ਉਹ ਪਾ ਲਈਏ। ਫਿਰ ਜਿੰਨਾ ਚਿਰ ਸਾਡੀ ਬੋਰੀ ਨਾ ਭਾਈ ਮੁੱਕਦੀ, ਉਨਾ ਚਿਰ ਅਸੀਂ ਆਉਂਦੇ ਨਾ। ਜਿੱਦੇ ਸਾਨੂੰ ਕੋਈ ਲੈਣ ਜਾਂਦਾ, ਕਹਿ ਦਿੰਦੇ ਛੁੱਟੀਆਂ ਪੂਰੀਆਂ ਹੋ ਗਈਆਂ। ਉੱਥੇ ਡੇਰਾ ਜਿਹਾ ਹੁੰਦਾ, ਡੇਰੇ ਹੈ ਨਾ, ਡੇਰੇ 'ਤੇ ਡੇਰੇ 'ਚ ਬਣ ਵਾਲੇ ਸੀ ਉੱਥੇ ਡੇਰਾ ਜਿਹਾ ਸੀ, ਡੇਰੇ 'ਚ ਬਣ ਵਾਲੇ ਹੁੰਦੇ ਸੀ। ਬਣਾਂ 'ਤੇ ਲੁੱਕ ਕੇ ਬਹਿ ਜਾਂਦੇ ਸੀ, ਥਿਉਂਦੇ ਨਾ, ਕੀ ਚੰਘਿਆੜਾਂ ਮਾਰਦੇ ਹੈ ਨਾ, ਵੀ ਨਾ ਅਸੀਂ ਨਹੀਂ ਜਾਂਦੇ। ਕਿਉਂ ਉੱਥੇ ਖਾਣ ਪੀਣ ਨੂੰ ਮਿਲਦਾ ਸੀ ਵਾਧੂ, ਇੱਥੇ ਕੌਣ ਲਿਆ ਕੇ ਦਿੰਦਾ ਸੀ। ਇੱਕ ਬੈਠੇ ਸੀ ਖੇਤਾਂ 'ਚ, ਉੱਥੇ ਦੁਕਾਨਾਂ ਕੋਲੇ ਸੀ, ਭਰਦੇ ਕੌਲਾ ਸਿੱਟ ਆਉਂਦੇ, ਚੀਜ਼ ਲਿਆਉਂਦੇ, ਭਰਦੇ ਕੌਲਾ ਸਿੱਟ ਆਉਂਦੇ, ਚੀਜ਼ ਲਿਆਉਂਦੇ। ਹੁਣ ਤਾਂ ਉਹ ਟਾਈਮ ਹੀ ਨਹੀਂ ਰਿਹਾ। ਜਵਾਕ ਹੁੰਦੇ ਵਾਲੇ ਉੱਥੇ ਨਾਨਕੇ ਘਰ, ਸਾਰੇ ਘਰਾਂ ਦੇ ਆਲੇ ਦੁਆਲੇ ਖੇਡਣ ਵਾਲੇ ਵਧੀਆ, ਸਾਰੇ ਐਂ ਖੇਡੀ ਜਾਂਦੇ ਹੈ ਨਾ। ਹੁਣ ਤਾਂ ਨਾ ਭਾਈ ਕੋਈ ਖੇਡਦਾ, ਨਾ ਕੋਈ ਕਿਤੇ ਜਾਂਦਾ। ਜੇ ਜਾਂਦੇ ਵੀ ਆ ਨਾਨਕੇ ਨੂਨਕੇ, ਦਸ ਮਿੰਟ ਲੜਾਈ ਕਰਕੇ ਲੈ ਕੇ ਜਾਂਦੇ ਆ ਵੀ ਵਗ ਚੱਲੋ, ਮਿਲ ਆਓ, ਕਹਿ ਦਿੰਦੇ ਛੱਡੋ ਪਰਾਂ। ਜਮੀ ਨਹੀਂ ਪਿਆਰ ਰਿਹਾ, ਪਤਾ ਨਹੀਂ ਕੀ ਗੱਲ ਆ ਹੈ ਨਾ। ਜਿੰਨੀ ਸਾਇੰਸ ਵਧੀ ਜਾਂਦੀ ਆ, ਦੁਨੀਆ ਦੇ ਮੋਹ ਪਿਆਰ ਵੀ ਘਟੀ ਜਾਂਦੇ ਨੇ। ਅਤੇ ਸਾਰੇ ਘਟਾਏ ਤਾਂ ਸਾਇੰਸ ਨੇ ਆ ਮੋਹ ਪਿਆਰ। ਜਾਂ ਫੋਨ ਮੋਬਾਇਲਾਂ ਮਬੂਲਾਂ ਨਾ ਚਲਾਉਂਦੇ, ਜਿਵੇਂ ਅੱਗੇ ਟੈਲੀਫੋਨ ਸੀ, ਐਂ ਟੈਲੀਫੋਨ ਹੁੰਦੇ ਹੈ ਨਾ, ਪਿਆਰ ਵੀ ਰਹਿੰਦਾ। ਕਿੰਨੇ ਨਾਨੇ ਨਾਨੀਆਂ ਦੀਆਂ ਆਪਾਂ ਬਾਤਾਂ ਬੂਤਾਂ ਸੁਣਦੇ, ਐਂ ਕੋਈ ਉਹੀ ਨਹੀਂ ਸੀ ਹੈਗਾ। ਹੁਣ ਤਾਂ ਬਾਹਲਾ ਜ਼ਮਾਨਾ ਖਤਰਨਾਕ ਆ ਗਿਆ। ਹੁਣ ਤਾਂ ਆਪਦੇ ਮਾਂ ਪਿਓ ਦਾ ਵੀ ਘੱਟ ਹੀ ਕਰਦੇ ਆ ਬੱਚੇ, ਕਿਹੜੇ ਕਰਦੇ ਨੇ। ਹੁਣ ਤਾਂ ਬਾਹਰੇ ਪੜ੍ਹਨ ਲਾ ਦਿੰਦੇ ਨੇ, ਕਿਸੇ ਨੂੰ ਪਿਆਰ ਹੀ ਨਹੀਂ ਹੈਗਾ। ਅੱਗੇ ਕਿਹੜਾ ਬਾਹਰੇ ਜਾਂਦੇ ਹੁੰਦੇ, ਇੱਥੇ ਹੀ ਪੜ੍ਹ ਲੈਂਦੇ, ਅੱਠ ਪੜ੍ਹਾ ਦਿੰਦੇ, ਵੱਧ ਤੋਂ ਵੱਧ ਦਸ ਪੜ੍ਹਾ ਦਿੰਦੇ, ਉੱਥੇ ਤੁਰੇ ਫਿਰਦੇ ਰਹਿੰਦੇ ਬਸਤੇ ਪਾ ਕੇ, ਫੱਟੀਆਂ ਸੁਕਾਉਂਦੇ। ਹੁਣ ਨਾ ਬਸਤੇ ਨਾ ਫੱਟੀਆਂ, ਸਭ ਕੁਛ ਗਿਆ ਹੈ ਨਾ। ਹੁਣ ਤਾਂ ਲਹਿਦੀਆਂ ਪੜ੍ਹਾਈਆਂ ਨੇ, ਲਹਿਦੇ ਹੀ ਕੰਮ ਨੇ, ਸਾਰਾ ਕੁਛ ਹੀ ਬਦਲ ਗਿਆ, ਕੋਈ ਵੀ ਨਹੀਂ ਰਿਹਾ ਪਿਛਲਾ ਕੰਮ ਤਾਂ।
ਤਾਂ ਇਹ ਤਾਂ ਆਪਾਂ ਨੂੰ ਗਰਮੀ ਬਾਹਲੀ ਲੱਗਦੀ, ਆਪਾਂ ਕਹਿੰਦੇ ਨੇ ਗਰਮੀ ਗਰਮੀ, ਜੇ ਸਾਇੰਸ ਵਧਾਈ ਹੈ ਤਾਂ ਗਰਮੀ ਹੈ। ਜੇ ਹੁਣ ਅੱਗੇ ਬੁੜੀਆਂ ਵਿਚਾਰੀਆਂ ਖੇਤਾਂ ਬੰਨਿਆਂ 'ਚ ਜਾਂਦੀਆਂ ਹੈ ਨਾ, ਨਾਲ ਹਾੜੀਆਂ ਹੁੜੀਆਂ ਵਢਾਉਣ, ਅਤੇ ਉਹਨਾਂ ਨੂੰ ਕਿਹੜਾ ਗਰਮੀ ਨਹੀਂ ਸੀ ਲੱਗਦੀ। ਸਾਰੇ ਕੰਮ ਖੇਤਾਂ ਨਾਲ ਕਰਾਉਂਦੀਆਂ। ਹੁਣ ਮੌਜ ਨਾਲ ਬਹਿ ਜਾਂਦੇ ਆ, ਏ ਸੀ ਜਿਹਦੇ ਏ ਸੀ ਏ ਸੀ ਛੱਡ ਕੇ ਬਹਿ ਜਾਂਦਾ, ਜਿਹਦੇ ਪੱਖਾ ਪੱਖਾ ਛੱਡ ਕੇ ਬਹਿ ਜਾਂਦੇ ਆ। ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ ਰੋਟੀ ਪਕਾ ਕੇ, ਹੋਰ ਕੀ ਕਰਨਾ ਹੁਣ ਤਾਂ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵੇਲੇ ਪਚਾਨਵੇਂ ਛਿਆਨਵੇਂ 'ਚ ਜਾਂਦੀ ਹੁੰਦੀ ਮੈਂ ਮੇਰੇ ਨਾਨਕੇ, ਜਦੋਂ ਮੇਰੇ ਯਾਦ ਆ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵੀਰ ਉਸ ਟਾਈਮ ਜਾਂਦੇ ਹੁੰਦੇ, ਉਹ ਦੱਸਿਓ ਵੀ ਤੁਹਾਡੇ ਨਾਨਕੇ ਕਿਹੋ ਜਿਹੇ ਸੀ। ਬਈ ਮੈਂ ਤਾਂ ਆਪਦੇ ਨਾਨਕਿਆਂ ਦੀ ਕਹਾਣੀ ਸੁਣਾਤੀ ਵੀ ਮੇਰੇ ਨਾਨਕੇ ਇਹੋ ਜਿਹੇ ਸੀ। ਬਹੁਤ ਵਧੀਆ ਸੀ ਮੇਰੇ ਨਾਨਕੇ, ਮਾਮੀਆਂ ਵੀ ਬਹੁਤ ਵਧੀਆ ਸੀ, ਮੇਰੇ ਮਾਮੇ ਵੀ ਬਹੁਤ ਵਧੀਆ, ਨਾਨਾ ਨਾਨਾ ਨਾਨੀ ਨੇ ਤਾਂ ਹੋਣੀ ਆ ਹੈ ਨਾ। ਮੇਰੇ ਮਾਮੇ ਮਾਮੀਆਂ ਦਾ ਸੁਭਾਅ ਹੁਣ ਵੀ ਵਧੀਆ ਗਾ। ਅਤੇ ਇੱਕ ਮਾਮਾ ਮਾਮੀ ਰਹਿ ਗਏ ਅਤੇ ਇੱਕ ਮਾਮਾ ਦਾ ਛੋਟੀ ਉਮਰ 'ਚ ਹੀ ਮਰ ਗਿਆ ਸੀ, ਬਹੁਤ ਸਾਲ ਹੋ ਗਏ ਉਹਨੂੰ ਤਾਂ ਮਰੇ ਨੂੰ। ਛੋਟੇ ਛੋਟੇ ਜਵਾਕ ਸੀ ਉਹਦੇ, ਦੋ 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 ਢਾਈ ਢਾਈ ਸਾਲ, ਦੋ ਢਾਈ ਸਾਲ ਦਾ ਛੋਟਾ ਸੀ, ਦੂਜੇ ਬਸ ਵਿਚਾਰੇ ਮਾੜੇ ਮਾੜੇ ਵੱਡੇ ਸੀ, ਅਟੈਕ ਨਾਲ ਮੁੱਕ ਗਏ ਸੀ। ਬਾਹਲਾ ਵਧੀਆ ਸੀ ਉਹ ਵੀ ਮੇਰਾ ਮਾਮਾ, ਉਹੀ ਲਿਜਾਂਦਾ ਸਾਨੂੰ। ਆਹ ਹੁਣ ਹੋ ਗਏ ਮੈਨੂੰ ਲੱਗਦਾ ਤਿੰਨ ਚਾਰ ਸਾਲ ਮਾਮੀ ਮੁੱਕੀ ਨੂੰ ਵੀ, ਉਹ ਵੀ ਵਿਚਾਰੀ ਅਟੈਕ ਨਾਲ ਮੁੱਕੀ ਆ। ਕੋਈ ਉਮਰ ਨਹੀਂ ਸੀ ਹਜੇ, ਛੋਟੀ ਉਮਰ ਦੀ ਸੀ, ਮੇਰੀ ਮਾਂ ਨਾਲੋਂ ਤਾਂ ਛੋਟੇ ਸੀ। ਚਲੋ ਜਿਵੇਂ ਹੈ ਨਾ ਪਰਮਾਤਮਾ ਨੂੰ ਚੰਗਾ ਲੱਗਦਾ ਫਿਰ। ਹੁਣ ਇੱਕ ਮਾਮਾ ਅਤੇ ਮਾਮੀ ਰਹਿ ਗਏ, ਵਧੀਆ ਨੇ। ਹੁਣ ਵੀ ਕਹੀ ਜਾਂਦੇ ਭਾਈ ਤੂੰ ਇੰਨਾ ਚਿਰ ਹੋ ਗਿਆ, ਕਿੰਨਾ ਟਾਈਮ ਹੋ ਗਿਆ ਮੈਨੂੰ ਗਈ ਨੂੰ, ਕਈ ਸਾਲ ਹੋ ਗਏ, ਵੀ ਤੂੰ ਆ ਜਾ ਮਿਲ ਜਾ। ਅਤੇ ਦੂਜੀ ਮਾਸੀ ਦੀ ਕੁੜੀ ਤਾਂ ਮਿਲ ਆਈ, ਮੈਥੋਂ ਨਹੀਂ ਜਾਇਆ ਗਿਆ ਹੈਗਾ ਕੰਮਾਂ 'ਚ। ਜਾਊਂਗੀ, ਮਿਲ ਕੇ ਆਊਂਗੀ ਇੱਕ ਦੋ ਦਿਨ, ਦੇਖਦੀ ਹਾਂ ਇੱਕ ਅੱਧੀ ਛੁੱਟੀ ਹੋਈ ਜਿੱਦੇ। ਬਥੇਰਾ ਮੇਰਾ ਮੋਹ ਪਿਆਰ ਕਰਦੇ ਨੇ, ਆਪਦੇ ਕੁੜੀ ਹੈ ਨਹੀਂ ਉਹਨਾਂ ਦੇ, ਸਾਨੂੰ ਬਥੇਰਾ ਉਹ ਕਰਦੇ ਨੇ। ਚਲੋ ਜੇ ਹੈ ਨਾ ਰਿਸ਼ਤੇਦਾਰ ਵਧੀਆ ਹੁੰਦੇ ਨੇ, ਮਾਮੇ ਨਾਨੇ ਵਧੀਆ ਹੁੰਦੇ ਆ, ਤਾਂ ਹੀ ਮੋਹ ਆਉਂਦਾ ਗਾ, ਨਹੀਂ ਕਿਸੇ ਦਾ ਮੋਹ ਵੀ ਨਹੀਂ ਆਉਂਦਾ ਹੈਗਾ। ਅੱਗੇ ਤਾਂ ਕਹਿ ਦਿੰਦੇ ਡੂਢ ਡੂਢ ਮਹੀਨਾ ਨਾ ਜਾਂਦੀ, ਇੱਥੇ ਹੀ ਰਹਿੰਦੀ। ਮੈਂ ਕਹਿ ਦਿੰਦੀ ਵੀ ਉਦੋਂ ਕਿਹੜਾ ਕੋਈ ਟੈਨਸ਼ਨ ਸੀ, ਕੋਈ ਫਿਕਰ ਨਹੀਂ ਸੀ, ਫਾਕਾ ਨਹੀਂ ਸੀ ਹੈ ਨਾ ਮਾਂ ਪਿਓ ਦੇ ਸਿਰ 'ਤੇ। ਹੁਣ ਤਾਂ ਟੈਨਸ਼ਨਾਂ ਨੇ ਖਾ ਲਏ, ਟੈਨਸ਼ਨਾਂ 'ਚ ਪਾ ਤੇ। ਅਤੇ ਕਰੀਏ ਵੀ ਕੀ ਹੁਣ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। ਆਹੀ ਭੈਣਾਂ ਨਾਲ ਗੱਲਾਂ ਬਾਤਾਂ ਕਰਨੀਆਂ। ਚਲੋ ਘਰ ਦੇ ਕੰਮ ਤਾਂ ਆਪਾਂ ਹੈ ਨਾ ਸਾਰੀ ਭੈਣ ਭਾਈ ਕਰਦੇ ਹਾਂ, ਸਾਰੀ ਦਿਖਾਈ ਜਾਂਦੀਆਂ ਨੇ, ਸਬਜ਼ੀ ਬਣਾ ਲਈ, ਰੋਟੀ ਬਣਾ ਲਈ। ਆਪਾਂ ਆਪਦੀ ਪਿਛਲੀ ਵੀ ਯਾਦ ਹੈ ਨਾ ਆਪਾਂ ਨੇ ਆ ਜਾਂਦੀ ਆ, ਉਹ ਵੀ ਜ਼ਰੂਰ ਕਦੇ ਕਦੇ ਬਚਪਨ ਯਾਦ ਆ ਜਾਂਦਾ। ਬਹੁਤ ਮਨ ਦੁਖੀ ਹੁੰਦਾ ਵੀ ਬਹੁਤ ਵਧੀਆ ਸੀ ਆਪਾਂ ਤਾਂ ਉਦੋਂ ਜਦੋਂ ਛੋਟੇ ਹੁੰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।